ਸਾਰੇ ਵੀਰਾਂ ਨੂੰ Anmulle shonk YouTube channel ਤੇ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ ਘੋੜਿਆਂ ਦੀ ਮੰਡੀ ਵੱਲਾ। ਅੱਜ ਆਪਾਂ ਦੇਖਦੇ ਹਾਂ ਮੰਡੀ ਦੁਕਾਨਾਂ ਲੱਗ ਗਈਆਂ, ਦੀਵਾਲੀ ਵਾਲਾ ਦਿਨ ਵਾ, ਵਧੀਆ ਦੁਕਾਨਾਂ ਭਰਨ ਲੱਗ ਗਈਆਂ ਵਾ। ਦਵਾਈਆਂ ਦੇ ਸਟਾਲ ਲੱਗ ਗਏ, ਪ੍ਰੋਜੈਕਟ ਕਿਸੇ ਨੇ ਦੇਣੇ ਦੇਣੇ ਦੁਕਾਨਾਂ ਸੱਜ ਗਈਆਂ ਸਾਰੀਆਂ। ਦੁਕਾਨਾਂ ਲੱਗ ਗਈਆਂ ਬਹੁਤ। ਹਾਂ, ਸੋਟੀਆਂ ਘੋੜਿਆਂ ਵਾਲੀਆਂ ਕਈ ਵੀਰ ਲੱਭਦੇ ਨੇ। ਆ ਵਾਧੂ ਸੋਟੀਆਂ ਇੱਥੇ ਹੋਈਆਂ ਪਈਆਂ। ਆ ਖਰੀਦਣ ਵੀ ਦਏ ਵੀਰ ਹੋਣੀ, ਬਾਪੂ ਹੋਣੀ। ਬਹੁਤ ਜ਼ਿਆਦੀਆਂ ਗੁਰਦੁਆਰੇ ਵਾਲੀ ਸਾਈਡ, ਜਿਹਦਾ ਆਪਾਂ ਪੁਲ ਵੱਲੋਂ ਆਈਦਾ, ਖੱਬੇ ਹੱਥ ਦੁਕਾਨ ਜੇ। ਘੋੜਿਆਂ ਵਾਲੀਆਂ ਵੀ ਹੈਗੀਆਂ, ਸ਼ੇਰਾਂ ਵਾਲੀਆਂ, ਸ਼ੇਰ ਬਣੇ ਆ, ਘੋੜੇ ਬਣੇ ਆ। ਆਹ ਵੀ ਸ਼ੇਰ ਵਾਲੀ ਸੋਟੀ। ਲੈਣ ਵਾਲੇ ਵੀਰ ਬਹੁਤ ਖਲੋਤੇ ਵਿੱਚ।
ਤਰੀਕਾ ਕਿੱਧਰ ਗਿਆ ਰੇ ਤੂੰ?
ਗਿੱਲ ਸਟੱਡ ਫਾਰਮ ਦੀਨਪੁਰ ਵਾਲਾ, ਸੁਖਚੈਨ ਸਿੰਘ ਫੌਜੀ, ਘੋੜਾ ਆ ਗਿਆ ਉਹਨਾਂ ਦਾ ਦਾਰਾ ਦੀਨਪੁਰ ਵਾਲਾ। ਮਾਝੇ ਦੇ ਇਲਾਕੇ ਦੀ ਸ਼ਾਨ ਬਣ ਗਿਆ ਘੋੜਾ, ਸਭ ਤੋਂ ਉੱਚਾ ਕੱਦ ਦਾ ਘੋੜਾ ਆਪਣੇ ਤਰਨਤਾਰਨ ਏਰੀਏ 'ਚ ਦਾਰਾ ਦੀਨਪੁਰ। ਫੌਜੀ ਸਾਹਿਬ ਵੀ ਆ ਗਏ, ਲਾਗੇ ਖਲੋਤੇ ਆ। ਇੱਧਰ ਵਾਹਿ ਖਾਲਸਾ, ਵਾਹਿਗੁਰੂ ਫਤਿਹ। ਇਹ ਇਹਨਾਂ ਦਾ ਘੋੜਾ ਦੀਨਪੁਰ ਵਾਲਾ ਦਾਰਾ, ਮਾਝੇ ਦੀ ਸ਼ਾਨ, ਸਭ ਤੋਂ ਵੱਡੇ ਕੱਦ ਦਾ ਘੋੜਾ ਆਪਣੇ ਇਲਾਕੇ ਦੇ ਵਿੱਚ ਇਸ ਸਮੇਂ, ਰਿਜ਼ਲਟ ਵੀ ਟੌਪ ਦੇ। ਚੀਮਾ ਸਟੱਡ ਫਾਰਮ, ਬਹੁਤ ਵਧੀਆ ਘੋੜੇ ਦੋਵੇਂ। ਬਹੁਤ ਸੋਹਣਾ ਸਾਨ੍ਹੀ ਘੋੜਾ ਵਾ, ਘੈਂਟ ਆ। ਪੁੱਛਦੇ ਵੀਰ ਜੀ ਹੁਣਾਂ ਤੋਂ ਕਿਹੜੇ ਪਿੰਡ ਤੋਂ ਆਏ। ਵੀਰ ਜੀ, ਕਰਿਓ ਗੱਲ ਮਾੜੀ।
ਵੀਰ ਜੀ ਨਾਲ ਕਰਦੇ ਆਪਾਂ ਗੱਲ, ਤੇ ਲਾਗੇ ਮਾੜਾ ਜਿਹਾ, ਕਿਹੜੇ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਭਾਜੀ। ਗੁਰਦਾਸਪੁਰ ਜੀ ਪਿੰਡ।
ਹਾਂਜੀ, ਕਿਹੜੇ ਨਗਰ ਤੋਂ ਆਏ ਵੀਰ ਜੀ ਆਪਾਂ?
ਗੁਰਦਾਸਪੁਰ ਤੋਂ ਆਏ ਆ ਜੀ।
ਗੁਰਦਾਸਪੁਰ। ਕੀ ਨਾਂ ਘੋੜੇ ਆਪਣੇ ਦਾ ਜੀ?
ਅਬਦੁੱਲਾ ਜੀ, ਅਬਦੁੱਲਾ।
ਅਬਦੁੱਲਾ, ਠੀਕ ਆ ਜੀ ਵੀਰ ਜੀ। ਕਿੰਨੀ ਉਮਰ ਹੋ ਗਈ ਜੀ?
ਕਿੰਨੀ ਆ ਮਾਹੀ? ਹੈਂ? 22 ਮਹੀਨੇ।
22 ਮਹੀਨੇ ਉਮਰ ਘੋੜੇ ਦੀ। ਵੇਖੋ ਵੀਰ ਜੀ, ਬਹੁਤ ਸੋਹਣਾ ਦੀਵਾਲੀ ਤੇ ਘੋੜਾ ਪਹੁੰਚਿਆ ਆਪਣੇ ਅੰਮ੍ਰਿਤਸਰ ਮੰਡੀ ਤੇ। ਤੇ ਬਹੁਤ ਹੀ ਸੋਹਣਾ, ਬਹੁਤ ਚੰਗਾ ਕੰਨ ਕਨੌਤੀ ਪਿੱਠ ਪੁੜੇ ਦਾ ਘੋੜਾ ਵਾ। ਤੇ ਚੱਲਦੀ ਵੀਰੇ ਸਟੱਡ ਸਰਵਿਸ? ਅਜੇ ਸ਼ੁਰੂ ਨਹੀਂ ਕੀਤੀ ਵੀਰ ਹੋਣਾਂ ਸਟੱਡ ਸਰਵਿਸ। ਆਪਾਂ ਬੋਰਡ ਵਿਖਾ ਦਿੰਨੇ, ਵੀਰ ਹੋਣਾਂ ਦਾ ਨੰਬਰ ਉਹਦੇ ਉੱਤੇ ਲਿਖਿਆ ਵਾ, ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਆਪਾਂ ਕਰ ਸਕਦੇ ਆ। ਠੀਕ ਆ ਜੀ ਵੀਰ ਜੀ, thank you, ਮਿਹਰਬਾਨੀ ਜੀ।
ਮਿਹਰਬਾਨੀ।
ਇੱਕ ਆ ਉਹਨਾਂ ਕੋਲ, ਵੀਰ ਹੋਣਾਂ ਕੋਲ ਨੁਕਰਾ ਘੋੜਾ ਵਾ, ਬਹੁਤ ਚੰਗਾ ਵਿਊ ਘੋੜੇ ਦਾ, ਕੰਨ ਕਨੌਤੀ ਦਾ ਬਹੁਤ ਚੰਗਾ, ਮਝੈਲ 69 ਇੰਚ ਕੱਦ ਵਾ ਘੋੜੇ ਦਾ, ਬਹੁਤ ਚੰਗਾ ਘੋੜਾ। ਵੀਰ ਹੋਣੀ ਬੈਠੇ, ਬਹੁਤ ਨਾਲ ਆਏ ਆ। ਵੀਰ ਹੋਣਾਂ ਦਾ ਬੋਰਡ ਲੱਗਾ, ਨੰਬਰ ਉੱਤੇ ਲਿਖੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਵੀਰ ਜੀ ਆਪਾਂ?
ਇਹ ਵੀਰ ਜੀ ਪਿੰਡ ਚੀਮਾ ਕਲਾਂ, ਨੇੜੇ ਗੰਡੀਵਿੰਡ।
ਚੀਮਾ ਕਲਾਂ ਜੀ, ਠੀਕ ਆ ਵੀਰ ਜੀ। ਕਿਹੜੇ ਘੋੜੇ ਦਾ ਪੁੱਤ ਆ ਜੀ ਇਹ?
ਇਹ ਚੇਤਕ ਕੱਲਾਂ ਵਾਲੇ ਦਾ ਜੀ।
ਕੱਲਾਂ ਵਾਲੇ ਚੇਤਕ ਦਾ, ਠੀਕ ਆ ਜੀ। ਕਿੰਨੀ ਉਮਰ ਹੋ ਗਈ ਵੀਰੇ?
ਇਹ ਵੀਰ ਜੀ 40, 41 ਮਹੀਨੇ।
ਠੀਕ ਹੈ ਜੀ। ਸਟੱਡ ਸਰਵਿਸ?
ਉਹ ਹੈ, ਚਾਲੂ ਹੈ ਜੀ। ਹਾਂਜੀ, ਚਾਲੂ ਹੈ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣਾ ਘੋੜਾ ਵੀਰ ਜੀ।
Thank you ਵੀਰ ਜੀ, ਮਿਹਰਬਾਨੀ।
ਵਧੀਆ। ਕੀ ਸਰਵਿਸ ਰੱਖੀ ਫੀਸ ਵੀਰ ਜੀ?
ਫੀਸ ਵੀਰ ਜੀ 25,000 ਰੱਖੀ ਆ, ਬਾਕੀ ਮਾਣ ਤਾਣ ਕਰਾਂਗੇ।
ਬਹੁਤ ਸੋਹਣਾ ਘੋੜਾ, ਜਿਸ ਹਿਸਾਬ ਦੇ ਘੋੜੇ ਦਾ ਕੱਦ ਆ ਤੇ ਘੋੜਾ ਉਸ ਹਿਸਾਬ ਦੇ ਬਹੁਤ ਫੀਸ ਜਾਇਜ਼ ਰੱਖੀ ਵੀਰ ਹੋਣਾਂ ਨੇ। ਬੋਰਡ ਆਪਾਂ ਫੇਰ ਵੀਰ ਹੋਣਾਂ ਦਾ ਦੁਬਾਰਾ ਦਿਖਾ ਦਿੰਨੇ ਆ। ਕਨੈਕਟ ਕਰਨਾ ਕਿ ਵੀਰ ਭਰਾ ਨੇ ਨੰਬਰ ਉੱਤੇ ਦਿੱਤਾ ਹੋਇਆ ਹੈ ਤੇ ਵੀਰ ਨਾਲ ਜਰੂਰ ਕਨੈਕਟ ਕਰਿਓ। ਬਹੁਤ ਚੰਗੇ ਘੋੜੇ ਦਾ ਬੱਚਾ ਚੇਤਕ ਕੱਲਾਂ ਵਾਲਾ ਜਿਹੜਾ, ਉਹਦਾ ਬੱਚਾ ਲੈਜੈਂਡ ਘੋੜਾ ਵਾ ਚੇਤਕ ਆਪ ਵੀ। ਬਹੁਤ ਸੋਹਣਾ ਘੋੜਾ ਵਾ, ਪਿੱਠ ਪੁੜੇ ਦਾ, ਪੈਰਾਂ ਦਾ ਬਹੁਤ ਵਧੀਆ ਹੈ। ਤੂਫਾਨ ਘੋੜਾ, ਸਮੁੰਦਰ ਦਾ ਪੁੱਤ ਵਾ, ਬਹੁਤ ਸੋਹਣਾ ਵੀਰ ਆਵੇ ਵੇਖਣ ਦੇ ਬੜੇ। ਸੁਰਖਾਬ ਘੋੜਾ, ਬਾਦਲਾਂ ਦੇ ਘੋੜੇ ਦਾ ਪੁੱਤ ਵਾ, ਬਹੁਤ ਚੰਗਾ।
ਕਿਹੜੀਆਂ ਗੱਲਾਂ ਕਰਦਾ ਆ ਮੈਂ ਸਾਲਾਂ ਘੋੜੇ ਕੋਲ ਇਸ
ਇਧਰ ਗਿੱਲ ਫਾਰਮ ਦੇ ਜਾਨਵਰ ਆ ਗਏ, ਭਗਵਾਨਪੁਰ ਵਾਲਿਆਂ ਦੇ। ਘੋੜੀਆਂ ਵਿਕਣ ਵਾਲੀਆਂ।
ਆ ਗਿਆ ਬਸ। ਭਗਵਾਨਪੁਰ ਵਾਲਿਆਂ ਦੇ ਫਾਰਮ ਤੇ ਘੋੜੀ ਨੀਲੀ, ਬਹੁਤ ਚੰਗੀ, ਬਹੁਤ ਸੋਹਣੀ, ਬੱਚਾ ਨਾਲ ਉਹਦਾ।
ਟਾਇਰ ਭੈਣ ਚੋਦ ਦੇ 800 ਦੇ ਵੇਚਤੇ ਇਹਨਾਂ ਨੇ, 500 ਦੀ ਜਿਹੜਾ ਸਾਰਾ ਲਿਆ ਤੇ 800 ਦੇ ਟਾਇਰ ਵੇਚਤੇ ਤੇ 2400 ਦੀ ਧੂਰੀ ਵੇਚਤੀ ਹੈ।
ਪੰਨੂ ਸਟੱਡ ਫਾਰਮ ਨੌਸ਼ਹਿਰਾ ਪੰਨੂਆਂ ਤੋਂ ਪਰਮਜੀਤ ਸਿੰਘ ਸਰਪੰਚ, ਘੋੜਾ ਸਿਕੰਦਰ। ਸਿਕੰਦਰ ਘੋੜਾ ਆਪਣਾ ਬਹੁਤ ਸੋਹਣਾ ਖਲੋਤਾ ਸਾਹਮਣੇ। ਰਿਜ਼ਲਟ ਬਹੁਤ ਚੰਗਾ ਘੋੜੇ ਦਾ। ਨੁਕਰੇ ਬੱਚੇ ਅੱਜ ਤੱਕ ਜਿੰਨੀਆਂ ਘੋੜੀਆਂ ਸੂਈਆਂ, ਡੱਬੀਆਂ, ਕਾਲੀਆਂ, ਲਾਲ, ਗਦਰੀਆਂ, ਸਾਰਿਆਂ ਤੋਂ ਨੁਕਰੇ ਬੱਚੇ ਪਾਉਂਦਾ ਵਾ। ਬਹੁਤ ਚੰਗਾ ਘੋੜਾ ਵਾ। ਆਪਣੇ ਕੋਲ ਵੀ ਲਾਲ ਘੋੜੀ ਸੀ, ਨੁਕਰਾ ਬੱਚਾ ਦਿੱਤਾ ਸੀ। ਬਹੁਤ ਚੰਗਾ ਸੂੰਦਾ ਘੋੜਾ। ਸਰਪੰਚ ਪੰਨੂ ਸਟੱਡ ਫਾਰਮ, ਪਰਮਜੀਤ ਸਿੰਘ ਸਰਪੰਚ ਨੌਸ਼ਹਿਰਾ ਪੰਨੂ ਵਾਲੇ, ਸਿਕੰਦਰ ਘੋੜੇ ਦਾ ਨਾਂ।
ਮਾੜੀ ਹੈ ਜੀ, 160,000 ਦੀ।
ਮਾਰ ਵਛੇਰੀ ਇੱਕ ਵਾਰੀ। ਆਹ ਨੌਸ਼ਹਿਰੇ ਵਾਲੇ ਸਿਕੰਦਰ ਦੇ ਬੱਚੇ ਆ, ਫੋਟੋਆਂ ਲੱਗੀਆਂ। ਆਪਾਂ ਪਹਿਲਾਂ ਵੀ ਕਿਹਾ ਸੀ, ਜਿੰਨੇ ਘੋੜੀਆਂ ਸੂਈਆਂ ਸਾਰੀਆਂ ਨੁਕਰੇ ਬੱਚੇ ਆਏ, ਵੇਖ ਸਕਦੇ ਤੁਸੀਂ। ਕਾਲੀਆਂ ਚੰਬੀਆਂ, ਲਾਲ, ਮਾਰਵਾੜੀ ਘੋੜੀਆਂ ਤੋਂ ਵੀ ਨੁਕਰੇ ਬੱਚੇ ਆਏ ਇਹਦੇ। ਉਹ ਤੇ ਕਾਲੇ ਕੋਟੇ ਵਾਲੀ ਫੋਟੋ ਆਪਣੀ ਲੱਗੀ, ਲਾਲ ਘੋੜੀ ਆਪਣੀ ਦੀ, ਨੁਕਰਾ ਬੱਚਾ ਵਛੇਰਾ ਮਗਰ ਆਇਆ ਸੀ। ਰਿਜ਼ਲਟ ਬਹੁਤ ਚੰਗਾ ਘੋੜੇ। ਘੋੜੇ ਲੈ ਕੇ ਆਏ ਆਪਦੇ ਜਾਨਵਰ। ਆਜ਼ਾਦ ਘੋੜਾ, ਸੁਲਤਾਨ ਕਲਸਰ ਵਾਲੇ ਦਾ ਬੱਚਾ। ਰਿਜ਼ਲਟ ਵੀ ਨਾਲ ਫੋਟੋਆਂ ਦਿੱਤੀਆਂ ਵੀ ਉਹਦਾ। ਚੰਗਾ ਬੱਚਾ, ਬਹੁਤ ਸੋਹਣਾ। ਔਰ ਘੋੜੀ ਖਲੋਤੀ, ਇੱਕ ਬੱਚਾ ਨਾਲ ਉਹਦਾ। ਬਹੁਤ ਚੰਗੇ ਜਾਨਵਰ ਆ ਘੋੜੇ ਸਾਰੇ। ਵੀਰ ਹੋਣੀ ਵੀ ਪੁੱਛ ਲਿਆ।
ਇੱਧਰ ਕਬੂਤਰ ਵੇਚਣ ਵਾਲਾ ਵੀਰ ਆਇਆ, ਲੈਣ ਵਾਲੇ ਵੀਰ ਵੀ ਫਿਰਦੇ ਅੱਗੇ ਪਿੱਛੇ ਵੇਂਹਦੇ। ਆਹ ਵਪਾਰੀਆਂ ਵਾਲੀਆਂ ਮੰਡੀਆਂ, ਘੋੜੀਆਂ ਵਪਾਰੀਆਂ ਵਾਲੀਆਂ। ਕਮਾਲ ਘੋੜੀ। ਭਾਜੀ ਘੋੜੀ ਬਹੁਤ ਚੰਗੀ। ਕਿਆ ਬਾਤ ਹੈ। ਬਹੁਤ ਚੰਗੀ ਘੋੜੀ ਆ। ਬ੍ਰਹਮਾਸਤਰ ਘੋੜਾ, ਫੋਟੋ ਆਪਾਂ ਅੱਗੇ ਬੋਰਡ ਦੀ ਲਾਤੀ, ਵਿੱਚ ਨੰਬਰ ਹੈਗਾ ਸਰਦਾਰ ਜੀ ਦਾ, ਮਾਲਕ ਦਾ। ਬਹੁਤ ਚੰਗਾ ਘੋੜਾ, ਦੋ, ਇੱਕ ਪੈਰ ਤਿੱਖਾ, ਇੱਕ ਅੱਧਾ ਮਗਰਲਾ ਤੇ ਬਹੁਤ ਚੰਗਾ ਘੋੜਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਪਰਿਵਾਰ ਠੀਕ ਠਾਕ, ਸਭ ਵਧੀਆ ਜੀ? ਮੈਂ ਕਿਹਾ ਮਾਰੋ ਗੇੜਾ ਅੱਜ।
ਬਹੁਤ ਚੰਗਾ ਵਛੇਰਾ, ਇਰਫਾਨ ਵਛੇਰਾ ਨੁਕਰਾ ਇਹਨਾਂ ਕੋਲ, ਵੀਰ ਹੋਣਾਂ ਕੋਲ। ਬਾਬਾ ਜੀ ਹੋਣੀਂ ਵੇਖਣ ਆਏ ਦਿਲਜਾਨ ਘੋੜੇ ਨੂੰ, ਮਹਾਂਪੁਰਸ਼ ਵੇਖ ਰਹੇ ਨੇ। ਬਹੁਤ ਸੋਹਣਾ ਘੋੜਾ, ਵੇਖਣ ਵਾਲੇ ਵੀਰ ਬਹੁਤ ਆ ਸਾਰੇ, ਦਰਸ਼ਨ ਦੀਦਾਰ ਕਰਨ ਆਏ। ਬਹੁਤ ਸੋਹਣੇ ਘੋੜੇ ਦੋਵੇਂ, ਮਾਰਵਾੜੀ ਵੀ ਦਿਲਜਾਨ। ਆਉਂਦੇ ਆ ਜੇ ਘੋੜੇ, ਭਰਨ ਡਈ ਮੰਡੀ, ਜਾਨਵਰ ਬਹੁਤ ਆ, ਬਹੁਤ ਭਰ ਗਈ ਮੰਡੀ ਬਰਾਵੇ, ਲੱਦਿਆ ਜਾਂਦੇ ਘੋੜਾ। ਦੀਵਾਲੀ ਵਾਲਾ ਦਿਨ ਅਜੇ ਭਰਨ ਡਈ ਮੰਡੀ, 2-3 ਦਿਨ ਬਾਅਦ ਚ ਵੀ ਲੱਗਦੀ ਦੀਵਾਲੀ ਤੋਂ। ਘੋੜਾ ਕਾਲੇ ਰੰਗ ਦਾ ਪਿਓਰ, ਪੈਰ ਮਗਰਲੇ ਚਿੱਟੇ ਤੇ, ਬਹੁਤ ਚੰਗਾ ਘੋੜਾ। ਬੋਰਡ ਬਾਹਰ ਦੇ ਬਾਪੂ ਨੇ ਲਾਇਆ, ਉਹ ਪਰੇ ਖਲੋਤੇ ਆ। ਘੋੜਾ ਚੰਗਾ, ਕਰੰਟ ਕਰੰਟ ਦਾ ਬਹੁਤ ਘੋੜੀ ਜੀ।
ਬੋਰਡ ਲੱਗਾ ਜੀ, ਘੋੜਾ ਨਹੀਂ ਆਇਆ, ਲੱਗ ਗਿਆ ਸਾਰਾ ਕੁਝ। ਬੱਚੇ ਬਹੁਤ ਸੋਹਣੇ ਨੇ, ਛੋਟੇ ਛੋਟੇ। ਮਗਰੀ ਵਛੇਰੀ ਬਹੁਤ ਚੰਗੀ, ਦੋ ਬੱਚੇ ਪਰੇ। ਵਧੀਆ ਭਰ ਗਈ ਮੰਡੀ, ਬਹੁਤ ਵੀਰ ਭਰਾ ਵੇਖਣ ਆਉਂਦੇ ਨੇ। ਸਭ ਤੋਂ ਜ਼ਿਆਦਾ ਪੁਰਾਣੀ ਮੰਡੀ ਆ। ਇੱਧਰ ਸਟਾਲ ਲੱਗਾ ਦਵਾਈ ਦਾ ਨਾਲ। ਜਾਨਵਰ ਵੀਰ ਉਹਨਾਂ ਦੇ। ਵਛੇਰਾ ਘੋੜਾ ਵੀਰ ਉਹਨਾਂ ਕੋਲ ਵਛੇਰਾ। ਪੌਣੇ ਸਟੱਡ ਫਾਰਮ ਅਲੀ ਗੌਂਡਰ ਦਾ ਬੱਚਾ ਘੋੜਾ ਲੱਗਾ, ਬਹੁਤ ਚੰਗਾ। ਜਹਾਂਗੀਰ ਘੋੜਾ ਬਹੁਤ ਚੰਗਾ, ਬਾਬਾ ਸਾਹਿਬ ਵਾਲਾ ਘੋੜਾ ਜਿਹਨੂੰ ਕਹਿੰਦੇ ਆ। ਅੰਮ੍ਰਿਤਸਰ ਤੋਂ ਖਾਸ ਹੀ ਅੰਮ੍ਰਿਤਸਰ ਤੋਂ। ਆਹ ਨੰਬਰ ਬਾਬਾ ਜੀ ਦਾ ਤੇ ਘੋੜੇ ਦੀ ਫੋਟੋ। ਆ ਜਾਨਵਰ ਹੋਰ ਬਾਬਾ ਜੀ ਉਹਨਾਂ ਦੇ।
ਰੋਟੀ ਸਰੋਂ ਦਾ ਸਾਗ, 30 ਰੁਪਏ ਦੀਆਂ ਦੋ ਰੋਟੀਆਂ ਸਾਗ ਨਾਲ, ਚਾਟੀ ਲੱਸੀ 10 ਰੁਪਏ ਦਾ ਗਲਾਸ।
ਦੋ ਪੈਰ ਚਿੱਟੇ, ਮੱਥਾ ਮਾੜਾ ਜਿਹਾ ਚਿੱਟਾ, ਬਹੁਤ ਸੋਹਣਾ ਘੋੜਾ।
ਪਹਿਲਵਾਨ ਸਟੱਡ ਫਾਰਮ। ਆਹ ਘੋੜਾ ਵੀਰ ਹੋਣੀਂ ਲੱਗੇ ਆਪਦੀਆਂ ਗੱਲਾਂ ਬਾਤਾਂ। ਬੱਚੇ ਵੀਰ ਹੋਣਾਂ ਨੂੰ ਕਾਲੇ ਬੱਚੇ, ਘੋੜੀ ਮਗਰ ਕਾਲੀ ਬਹੁਤ ਚੰਗੀ ਆ। ਜੰਦ ਕਾਂਟਾ, ਕਾਲੇ ਕਾਂਟੇ ਦਾ ਬੱਚਾ ਜੇ ਆਇਆ ਨਹੀਂ, ਟੈਂਟ ਟੁੰਟ ਲਾਇਆ ਵੀਰ ਹੋਣਾਂ, ਬੋਰਡ ਲੱਗਾ ਸੀ। ਆਹ ਨੰਬਰ ਦੇ ਰਿਹਾ, ਘੋੜਾ ਬਹੁਤ ਸੋਹਣਾ, ਫੋਟੋ ਤੇ ਵੇਖ ਲਿਆ ਆਪਾਂ, ਨੰਬਰ ਵੀਰ ਹੋਣਾਂ ਦਾ ਦਿੱਤਾ।
ਇੱਧਰ ਕਹਿੰਦੇ ਬਾਂਦਰ ਨੇ। ਸਾਰੇ ਜਾਨਵਰ ਸਾਰੇ ਹੀ ਲਿਆਂਦੇ ਅੱਜ। ਅੱਧੇ ਅੱਧੇ ਕੱਲ੍ਹ ਲੈ ਆਈਏ।
ਕੂੰਜ ਇੱਧਰ ਖਲੋਤੀ ਜੇ। ਵੇਚਣ ਵਾਲੇ ਜਾਨਵਰ ਵੀਰ ਹੋਣਾਂ ਦੇ ਫਾਰਮ ਦੇ। ਅੱਗੇ ਬਹੁਤ ਘੋੜੀਆਂ ਆਹ ਬੱਚੇ। ਜ਼ਿਮੀਂਦਾਰ ਸਟੱਡ ਫਾਰਮ, ਜੋਰਾ ਬੇਤਾਬ ਦਾ ਪੁੱਤ, ਅਰਜਨ ਰੌਲੀ ਵਾਲੇ ਦਾ ਪੋਤਰਾ। ਬਹੁਤ ਚੰਗਾ ਬੱਚਾ। ਉਮਰ ਥੋੜ੍ਹੀ ਲੱਗਦੀ ਆ।
ਰੇਟ ਆਂਦਾ ਕੀ ਤੁਸੀਂ ਮੈਨੂੰ ਪਾ ਦਿਓ, ਮੈਨੂੰ ਮੈਂ ਵੇਚ ਦਿੰਦਾ ਆ।
ਖੁਰਨੀ ਖੁਰਨੀ ਬਹੁਤ ਚੰਗੀ, ਬਹੁਤ ਸੋਹਣਾ ਬੱਚਾ। ਘੋੜੀ ਵੀਰ ਹੋਣਾਂ ਦੀ ਫਾਰਮ ਤੇ ਆਈ ਕੂੰਜ। ਆ ਸਾਰੇ ਵੀਰ ਇਹਨੂੰ ਹੀ ਵੇਖਣ ਵਾਲੇ ਜਿੰਨੇ ਫਿਰਦੇ ਆ। ਦਰਸ਼ਨੀ ਘੋੜੀ ਆ। 72 ਇੰਚ ਹਾਈਟ, ਕੂੰਜ ਘੋੜੀ ਬਹੁਤ ਦਰਸ਼ਨੀ। ਸਾਰੇ ਵੀਰ ਇਹਨੂੰ ਵੇਖਣ ਵਾਲੇ ਹੀ ਆ। ਮੇਲਾ ਸਾਰਾ ਇਹਨੇ ਇਕੱਠਾ ਕਰ ਲਿਆ ਆਪਦੇ ਲਾਗੇ ਕੂੰਜ ਘੋੜੀ ਨੇ।
ਆ ਸਾਰੇ ਵੀਰ ਕੂੰਜ ਵੇਖਣ ਲਈ ਆ। ਆਹ ਕੂੰਜ ਤੇ ਵੀਰੋ ਤੁਸੀਂ ਵੇਖ ਲਓ। ਦਰਸ਼ਨੀ ਘੋੜਾ ਆ, ਵੀਰ ਦਰਸ਼ਨ ਕਰਨ ਦੇ ਸਾਰੇ ਵੇਖੋ। ਆ ਵੀਰ ਸਾਰੇ ਘੋੜੇ ਨੂੰ ਤਿਆਰ ਕਰਨ ਵਾਲੇ ਜਿੰਨੇ ਵੀ ਵੇਖਣ ਦੇ ਘੋੜੇ ਨੂੰ।
ਲਗਾਮ ਲਾਗੋਂ ਮਾਰ।
ਬਿਲਾਵਲ ਨਾਮ, 71 ਇੰਚ ਦਾ ਘੋੜਾ। ਤਗੜੇ ਜਾਨਵਰ ਵੀਰ ਹੋਣਾਂ ਕੋਲ ਸਾਰੇ। ਘੋੜੀ 72 ਇੰਚ ਦੀ, ਘੋੜਾ 71 ਇੰਚ ਦਾ। ਬਹੁਤ ਸੋਹਣਾ। ਸਾਰੇ ਵੀਰ ਵੇਖਣ ਦੇ ਘੋੜੇ।
ਫੇਰ ਵੇਖ ਲਾ ਫਿਰ। ਮੇਲੇ ਆਏ ਆ।
ਤਾਂਹੀਓ ਤੇ ਵਿਖਾਉਂਦਾ ਵੀ ਮੈਂ ਮੇਲੇ ਆਇਆ ਤੇ।